ਕੀ ਕੋਈ ਕਾਮਰੇਡ ਦੇਖਿਆ ਕੋਈ 2ਪੇ ਬੀਜਪੀ ਦੇਖੀ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਿਆ ਤੇ ਵੀਰੋ ਫੇਰ ਅੱਜ ਲੋਕਾਂ ਦੇ ਵਿੱਚ ਸਤਕਾਰ ਤੇ ਮਾਣ ਵੀ ਵਧਿਆ ਇੱਕ ਦਿੱਲੀ ਨੂੰ ਭੱਜ ਗਏ ਇੱਕ ਜਿਹੜੇ ਸੀ ਉਹ ਹਸਪਤਾਲਾਂ ਚ ਦਾਖਲ ਹੋ ਗਏ ਇਨਾ ਕੰਮਾਂ ਲਈ ਸਰਕਾਰ ਬਣਾਉਨੇ ਆ ਸਰਕਾਰ ਬਣਾਉਨੇ ਆ ਕਿ ਸਾਡੇ ਸੁੱਖਾਂ ਦੇ ਵਿੱਚ ਦੁੱਖਾਂ ਦੇ ਵਿੱਚ ਭਾਈਵਾਲ ਬਣੇ ਸੁੱਖ ਤਾਂ ਸਾਰੇ ਭਾਈਵਾਲ ਬਣਦੇ ਆ ਦੇ ਚਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਦਿਨ ਉਸੇ ਦਿਨ ਤੋਂ ਇਹ ਤਹੱਈਆ ਕੀਤਾ ਕਿ ਕੋਈ ਬੰਦਾ ਭੁੱਖਾ ਨਾ ਸੌਵੇ ਸਾਰੇ ਜਿੰਨੇ ਗੁਰਦੁਆਰਾ ਸਹਿਮਾਨ ਬੱਡ ਰਹੇ ਇਹ ਬੀਬੀ ਅੱਜ ਜਾ ਕੇ ਐਸੈਂਬਲੀ ਵਿੱਚ ਬੈਠੂਗੀ ਤੁਹਾਡਾ ਸਾਰਿਆਂ ਦਾ ਮਾਣ ਵਧੂਗਾ ਕਿ ਜਿਸ ਵੇਲੇ ਜੰਗ ਸੀ ਜੰਗ ਮੈਂ ਕਿਉਂ ਕਹਿ ਰਿਹਾ ਕਿ ਅੱਜ ਵਿਰੋਧੀ ਇਹਨੂੰ ਜੰਗ ਦੇ ਤੌਰ ਤੇ ਲੈ ਰਹੇ ਆ ਲਗਾਤਾਰ 4-5 ਮਹੀਨੇ ਤੋਂ ਕੰਪੇਨ ਦੇ ਵਿੱਚ ਸਰਦਾਰ ਫਖਮੀਰ ਸਿੰਘ ਜੀ ਬਾਦਲ ਝੁੱਟਿਓ ਆ ਇਹ ਸਾਡੀ ਬੀਪੀ ਜਾਊਗੀ ਤੇ ਦੂਸਰਾ ਉਹ ਜਿੰਦਾ ਵੀ ਖੁੱਲੂਗਾ ਜਿਹੜਾ 27 ਦੇ ਵਿੱਚ ਤੁਸੀਂ ਖੁੱਲਣਾ ਕਿ ਇਹਨਾਂ ਨੂੰ ਇਥੋਂ ਭਜਾਉਣਾ ਵੀ ਆ ਇਸ ਧਰਤੀ ਤੋਂ ਜਿਨ੍ਹਾਂ ਨੇ ਲੋਕਾਂ ਨੂੰ ਗਮਰਾਹ ਕਰ ਕਰਕੇ ਅੱਜ ਵੀ ਗਮਰਾਹ ਕਰ ਰਹੇ ਆ ਜੇਲੇ ਕੋਈ ਕਾਂਗਸ ਦਾ ਬੋਲਦਾ ਆਪ ਵਾਲੇ ਬੋਲਦੇ ਆ ਇੱਕੋ ਹੀ ਟਾਰਗੇਟ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਦੇ ਸੋਚਣਾ ਪੈਣਾ ਕਿ ਕਿਉਂ ਟਾਰਗੇਟ ਕਰਦੇ ਆ ਇਸ ਕਰਕੇ ਟਾਰਗੇਟ ਕਰਦੇ ਆ ਪਤਾ ਆ ਕਿ ਇਹ ਜ਼ਿਲ੍ਹੇ ਆਪਾਂ ਲੋਕਾਂ ਨੂੰ ਰੋਜ਼ ਕਹਿੰਦੇ ਨਾ ਛੇਰ ਆ ਗਿਆ ਛੇਰ ਆ ਗਿਆ ਕਹਿੰਦਾ ਸ਼੍ਰੋਮਣੀ ਗੋਲ ਕਮੇਟੀ ਆ ਤੇ ਵੀਰੋ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਜਿੱਦਣ ਹੜ ਆਈ ਸੀ ਪੰਜਾਬ ਦੀ ਧਰਤੀ ਤੇ ਕਿਹੜਾ ਮਰਦੇ ਮੰਜਾਜ਼ ਇਸ ਧਰਤੀ ਦੇ ਵਿਚ ਰਿਆ ਮੈਨੂੰ ਪਤਾ ਸਰਦਾਰ ਸੁਖਬੀਰ ਸਿੰਘ ਬਾਦਲ ਮੈਂ ਜਦੋਂ ਗਿਆ ਆਪਣੇ ਸੁਲਤਾਨਪੁਰ ਦੀ ਧਰਤੀ ਤੇ ਉਥੇ ਪਿੰਡਿਆ ਇੱਕ ਆਲੀ ਉਹ ਮੈਨੂੰ ਕਹਿਣ ਪਈ ਜਿਸ ਵੇਲੇ ਬੰਦ ਤੇ ਜਾਣਾ ਸੀ ਸਿਕਿਉਰਿਟੀ ਨੇ ਵੀ ਕਹਿਤਾ ਕਿ ਬਾਦਲ ਸਾਹਿਬ ਇਸ ਬੰਦ ਤੇ ਨਾ ਜਾਇਓ ਇਹ ਬੰਨ ਟੁੱਟ ਜਾਣਾ ਖਤਰਾ ਹੋ ਸਕਦਾ ਪਰ ਮਰਦੇ ਮੁਜਾਹਿਦ ਨੇ ਖਤਰਾ ਨਾ ਦੇਖਦੇ ਹੋਏ ਵੀ ਉਸ ਧਰਤੀ ਤੇ ਜਾ ਕੇ ਲੋਕਾਂ ਦੀ ਸਾਰ ਲਈ ਕੀ ਫੌਜੀ ਹੁੰਦੇ ਕੌਣ ਆ ਤੇ ਧਰਮੀ ਫੌਜੀ ਹੈ ਕੌਣ ਜਿਸ ਵੇਲੇ ਧਰਮੀ ਫੌਜੀ ਫੌਜ ਦੇ ਵਿੱਚ ਭਾਰਤੀ ਹੁੰਦਾ ਉਹਨੂੰ ਇੱਕ ਕਸਮ ਖਲਾਈ ਜਾਂਦੀ ਆ ਜਿਹਲੇ ਟ੍ਰੇਨਿੰਗ ਪੂਰੀ ਕਰਦਾ ਉਹਨੂੰ ਕਹਿੰਦੇ ਆਪਣੇ ਇஷ்ட ਤੇ ਮੰਨ ਕੇ ਇਹ ਕਹਿ ਕੇ ਮੈਂ ਜੋ ਧਰਮ ਅਨਸਾਰ ਮੈਨੂੰ ਸੱਚ ਲੱਗੂ ਮੈਂ ਇਸ ਦੇਸ਼ ਦੇ ਵਿਧਾਨ ਤੇ ਦੇਖ ਦੀ ਰੱਖਿਆ ਕਰੂੰਗਾ ਪਰ ਜਿਹਲੇ ਧਰਮ ਤੇ ਹੀ ਹਮਲਾ ਹੋ ਜਾਏ ਜਿਸ ਧਰਮ ਦੀ ਕਸਮ ਖਾਦੀ ਹੋਵੇ ਉਸ ਧਰਮ ਨੂੰ ਤੈਅਸ਼ ਨੈਅਸ਼ ਕਰਨ ਦਾ ਯਤਨ ਕੀਤਾ ਜਾਵੇ ਉਸ ਵੇਲੇ ਜਿਸ ਧਰਮੀ ਦੀ ਅਣਖ ਗੈਤ ਜਾਗਦੀ ਆ ਉਹ ਫੇ ਉੱਠ ਕੇ ਬਦਰੋਹ ਕਰਦਾ ਇਹ ਉਹ ਧਾਰਮੀ ਫੌਜੀ ਆ ਜਿਹਨੇ ਧਰਮ ਦੀ ਕਸਮ ਖਾ ਕੇ ਜਿਸ ਵੇਲੇ ਧਰਮ ਤੇ ਹਮਲਾ ਹੋਇਆ ਉਸ ਵੇਲੇ ਗੁਰੂ ਨੂੰ ਸਮਰਪਤ ਹੋਏ ਨਾਮ ਸਕਾਰਿਆ ਇਹਨਾਂ ਨੂੰ ਬੜਾ ਔਖਾ ਹੁੰਦਾ ਰੁਜ਼ਗਾਰ ਛੱਡਣਾ ਬੜਾ ਔਖਾ ਹੁੰਦਾ ਜਿਸ ਲਈ ਮੋਰੇ ਵੱਡ-ਵੱਡੀਆਂ ਛਾਉਣੀਆਂ ਦੇ ਵਿੱਚੋਂ ਨਿਕਲੇ ਤੁਰੇ ਤੇ ਉਸ ਵੇਲੇ ਮੋਰੇ ਵੱਡ-ਵਡੇ ਜਰਨੈਲ ਮਸ਼ੀਨ ਗੰਨਾ ਫਿਟ ਕਰਕੇ ਬੈਠੇ ਸੀ ਪਰ ਦਾਤ ਦਿਨੇ ਇਹਨਾਂ ਨੂੰ ਕਿ ਇਹਨਾਂ ਨੇ ਕੋਈ ਜੂਪੀ ਤੋਂ ਤੁਰਿਆ ਕੋਈ ਕਿਧਿਓਂ ਤੁਰਿਆ ਲਗਭਗ ਲੰਮਾ ਸਫਰ ਤੈਅ ਵੀ ਕੀਤਾ ਪਰ ਸਰਕਾਰਾਂ ਦੇ ਹੱਥ ਲੰਬੇ ਹੁੰਦੇ ਆ ਗ੍ਰਿਫਤਾਰ ਕਰ ਲਏ ਗਏ ਗ੍ਰਿਫਤਾਰ ਕਰਨ ਤੋਂ ਬਾਅਦ ਕੋਰਟ ਮਾਰਸ਼ਲ ਹੋਏ ਕਿਸੇ ਨੂੰ ਉਮਰ ਕੈਦ ਹੋਈ ਕਿਸੇ ਨੂੰ ਕਈ ਕੁਝ ਹੋਇਆ ਪਰ ਇਹ ਉਹ ਧਾਰਮੀ ਫੌਜੀ ਆ ਜਿਨ੍ਹਾਂ ਨੇ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ ਪਰਿਵਾਰ ਦੀ ਪਰਵਾਹ ਨਹੀਂ ਕੀਤੀ ਕੇਵਲ ਤਾਂ ਕੇਵਲ ਉਸ ਗੁਰੂ ਦੀ ਸਿੱਖਿਆ ਜੇ ਸਿੱਖਿਆ ਤੇ ਕਸਮ ਖਾਦੀ ਸੀ ਉਹ ਸਿੱਖਿਆ ਦੇ ਉੱਤੇ ਪੂਰੇ ਉਤਰੇ ਸੋ ਸਾਡੀ ਭੈਣ ਸਤਕਾਰਯੋਗ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਇਹ ਵੀ ਉਸ ਪਰਿਵਾਰ ਦੇ ਵਿੱਚੋਂ ਸ਼ੁਕਰ ਦਾ ਕੀ ਕਰਨਾ ਨਿਸ਼ੁਕਰਿਆਂ ਨੇ ਇੱਕ ਸ਼ੁਰੂ ਕਰ ਦਿੱਤਾ ਕਿ ਧਰਮੀ ਫੌਜੀ ਚੇਤੇ ਆ ਗਿਆ ਧਰਮੀ ਫੌਜੀਆਂ ਦਾ ਚੇਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਲੂ ਸਟਾਰ ਤੋਂ ਬਾਅਦ ਵੀ ਹਾ ਦਾ ਨਾਰਾ ਮਾਰਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਜਸੇਦਾਰ ਗੁਰਚਾਨ ਸਿੰਘ ਟੋੜਾ ਨੇ ਵੀ ਪਹਾਰਾ ਨਾਰਾ ਮਾਰਿਆ ਅੱਜ ਵਧਾਈ ਦਿਨਣਾ ਸ਼ੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਜਿਨ੍ਹਾਂ ਨੇ ਇਹਨਾਂ ਧਾਰਮੀ ਫੌਜੀਆਂ ਦੀ ਉਦਾਂ ਦਾ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਅਨਸਾਰ ਬਹੁਤ ਜਿਹੜੇ ਚੰਗੇ ਫੈਸਲੇ ਲਾਏ ਗਏ ਪਰ ਬਾਦਲ ਸਾਹਿਬ ਨੇ ਅੱਜ ਜਿਹੜਾ ਬੀੜਾ ਚੁੱਕਿਆ ਇਹ ਸਾਡੀ ਭੈਣ ਬੀਬੀ ਸੁਖਮਿੰਦਰ ਕੌਰ ਨੂੰ ਇਸ ਤਰਨਤਾਰ ਦੇ ਹਲਕੇ ਤੋਂ ਉਮੀਦਵਾਰ ਐਲਾਨ ਕੇ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਚੁਣੌਤੀ ਵੀ ਦਿੱਤੀ ਆ ਕਿ ਪੰਜਮ ਪਾਤਸ਼ਾਹ ਦੀ ਧਰਤੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਮਹਾਨ ਯੋਧਿਆਂ ਦੀ ਧਰਤੀ ਗਰਜਾ ਸਿੰਘ ਤੇ ਬੋਤਾ ਸਿੰਘ ਦੀ ਧਰਤੀ ਜਿਸ ਵੇਲੇ ਕਿਹਾ ਸੀ ਨਾ ਬਈ ਸਿੱਖ ਮੁੱਕ ਗਏ ਕਹਿੰਦੇ ਹਾਲੇ ਜਿਉਂਦੇ ਆ ਨਾਕਾ ਲਾ ਲਿਆ ਤੁਸੀਂ ਉਸ ਧਰਤੀ ਦੇ ਬਾਹਰ ਸਿਆਂ ਅੱਜ ਵੀ ਨਾਕੇ ਲੱਗੇ ਹੋ ਆ ਅੱਜ ਵੀ ਬੜਾ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਪਰ ਤੁਸੀਂ ਯੋਧੇ ਆ ਚੇਤੇ ਕਰੋ ਇਸ ਧਰਤੀ ਤੋਂ ਕਿਸੇ ਵੇਲੇ 1994-95 ਵਿੱਚ ਵੀ جنگ ਲੜੀ ਸੀ ਉਸ ਵੇਲੇ ਵੀ ਅੱਜ ਦੇ ਰਾਜ ਸ਼ਾਸਕ ਦੇਖੋ ਦੋ ਤਰ੍ਹਾਂ ਨਾਲ ਅਮਰਖ ਜ਼ਿਲੇ ਹਰਦਾ ਆਮ ਪਿੰਡਾਂ ਦੇ ਵਿੱਚ ਛੋਟੇ ਬੱਚੇ ਜ਼ਿਲੇ ਕੋਈ ਗੇਮ ਖੇਡਦੇ ਆ ਚਾਹੇ ਕਬੱਡੀ ਹਾਕੀ ਹੋਵੇ ਜ਼ਿਲੇ ਦੇਖਦੇ ਹਰਦੇ ਆ ਰੋਲ ਘਚੋਲਾ ਪਾਉਂਦੇ ਆ ਅੱਜ ਆਪ ਵਾਲੇ ਜਿਹੜੀ ਟੋਪੀ ਵਾਲੀ ਪਾਰਟੀ ਜ਼ਿਲੇ ਦੇਖਿਆ ਕਿ ਹੁਣ ਸਾਡੀ ਹਾਰਿਆ ਰੋਲ ਘਚੋਲਾ ਪਾਉਣ ਦਾ ਯਤਨ ਕਰਦੇ ਆ ਕੇ ਪਿੰਡਾਂ ਦੇ ਵਿੱਚ ਸਰਪੰਚਾਂ ਦੇ ਪਰਚੇ ਦਰਜ ਕਰ ਦਿਓ ਇਹ ਤਾਂ ਸ਼੍ਰੋਮਣੀ ਕਾਲੀਦਾਲ ਬਣੇ ਪਰਚੇ ਦਰਜ ਕਰਾਉਣ ਨੂੰ ਸੀ ਤੇ ਜੇ ਅੱਜ ਪਰਚੇ ਦਰਜ ਕਰ ਦਿੱਤੇ ਕੱਲ ਲੋਕਾਂ ਨੇ ਉਹਦਾ ਜਵਾਬ ਵੀ ਬਹੁਤ ਵੱਡੇ ਪੱਧਰ ਤੇ ਦਿੱਤਾ ਪ੍ਰਧਾਨ ਜੀ ਨੇ ਆਪ ਉਹਨਾਂ ਧਰਨਿਆਂ ਨੂੰ ਸੰਬੋਧਨ ਕੀਤਾ ਤੇ ਇਹ ਜਿਹੜਾ ਖਾਲਸਾ ਆ ਪੰਜਾਬ ਦੀ ਇਸ ਤਰਨਦਾਰਨ ਦੀ ਧਰਤੀ ਦਾ ਇਹਨੂੰ ਜਿੰਨਾ ਦੱਬਦੇ ਉਹਨਾਂ ਤਾਂ ਨੂੰ ਉਪਰਦਾ ਤੇ ਸਾਡਾ ਇਤਿਹਾਸ ਵੀ ਇਹੋ ਹੀ ਰਿਹਾ ਸੋ ਵੀਰੋ ਆਪਾਂ ਤਕੜੇ ਹੋਣਾ 9 ਤੇ 10 ਤਰੀਕ ਰਹਿ ਗਈ ਹੁਣ ਰੋਲ ਜੋਲੇ ਹੋਰ ਵੀ ਕਰਨਗੇ ਪਰ ਗੁਰੂ ਸਾਹਿਬ ਕਿਰਪਾ ਕਰਨ ਤੁਸੀਂ ਸ਼ਹੀਦਾਂ ਦੇ ਵਾਰਸਿਆਂ ਤੁਸੀਂ ਆਹ ਕੱਲ ਦਾ ਸਮਾਂ ਪਰਸੋਂ ਦਾ ਟਪਾ ਕੇ 1.5 ਸਾਲ ਦਾ ਸਮਾਂ ਰਹਿ ਗਿਆ ਇਹ 1.5 ਸਾਲ ਦੇ ਸਮੇਂ ਦੇ ਵਿੱਚ ਇਹ ਬੀਬੀ ਅੱਜ ਜਾ ਕੇ ਅਸੈਂਬਲੀ ਵਿੱਚ ਬੈਠੂਗੀ ਤੁਹਾਡਾ ਸਾਰਿਆਂ ਦਾ ਮਾਣ ਵਧੂਗਾ ਕਿ ਜਿਸ ਵੇਲੇ ਜੰਗ ਸੀ ਜੰਗ ਮੈਂ ਕਿਉਂ ਕਹਿ ਰਿਹਾ ਕਿ ਅੱਜ ਵਿਰੋਧੀ ਇਹਨੂੰ ਜੰਗ ਦੇ ਤੌਰ ਤੇ ਲੈ ਰਹੇ ਆ ਲਗਾਤਾਰ 4-5 ਮਹੀਨੇ ਤੋਂ ਕੰਪੇਨ ਦੇ ਵਿੱਚ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਜੁਟਿਓ ਆ ਇਹ ਸਾਡੀ ਬੀਬੀ ਜਾਊਗੀ ਇੱਕ ਖਾਤਾ ਵੀ ਖੁੱਲੂਗਾ ਕਿ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਵੀ ਅੱਜ ਅਸੈਂਬਲੀ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਦੂਸਰਾ ਉਹ ਜਿੰਦਾ ਵੀ ਖੁੱਲੂਗਾ ਜਿਹੜਾ ਸਤਾਈ ਦੇ ਵਿੱਚ ਤੁਸੀਂ ਖੋਲਣਾ ਕਿ ਇਹਨਾਂ ਨੂੰ ਇਥੋਂ ਭਜਾਉਣਾ ਵੀ ਆ ਇਸ ਧਰਤੀ ਤੋਂ ਜਿਨ੍ਹਾਂ ਨੇ ਲੋਕਾਂ ਨੂੰ ਗਮਰਾਹ ਕਰ ਕਰਕੇ ਅੱਜ ਵੀ ਗਮਰਾਹ ਕਰ ਰਹੇ ਆ ਜਿਲੇ ਕੋ ਕਾਂਗਰਸ ਦਾ ਬੋਲਦਾ ਆਪ ਵਾਲੇ ਬੋਲਦੇ ਆ ਇੱਕੋ ਟਾਰਗੇਟ ਹੁੰਦਾ ਕਿ ਸ਼ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਦੇ ਸੋਚਣਾ ਪੈਣਾ ਕਿ ਕਿਉਂ ਟਾਰਗੇਟ ਕਰਦੇ ਆ ਇਸ ਕਰਕੇ ਟਾਰਗੇਟ ਕਰਦੇ ਆ ਪਤਾ ਆ ਕਿ ਇਹ ਜਿਲੇ ਆਪਾਂ ਲੋਕਾਂ ਨੂੰ ਰੋਜ਼ ਕਹਿੰਦੇ ਨਾ ਸ਼ੇਰ ਆ ਗਿਆ ਸ਼ੇਰ ਆ ਗਿਆ ਮਿੱਤਰੋ ਸ਼ਰੋਮਣੀ ਅਕਾਲੀ ਦਲ ਦਾ ਸ਼ੇਰ ਆ ਗਿਆ ਜਿਹਦੀ ਸਵਾਰੀ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਕਰ ਰਹੇ ਕਮਾਂਡੋ ਕਰ ਰਹੇ ਆ ਤਕੜੇ ਹੋਵੋ ਏ ਤੁਹਾਡੀ ਸੀਟ ਨੇ ਨਿਰਨਾ ਕਰ ਦੇਣਾ ਤੇ ਤੁਸੀਂ ਮਨ ਬਣਾ ਕੇ ਬੈਠੇ ਆ। ਸੋ ਮੈਂ ਅੱਜ ਕਹਿਣਾ ਵੀ ਚਾਹੁੰਨਾ ਇੱਕ ਦੋ ਗੱਲਾਂ ਕਹਿ ਕੇ ਤੁਹਾਤੋਂ ਖਿਮਾ ਲੈ ਲਵਾਂ। ਵੱਡੀਆਂ ਗੱਲਾਂ ਪ੍ਰਧਾਨ ਜੀ ਨੇ ਵੀ ਕਰਨੀਆਂ। ਇਹ ਜਿਹੜੇ ਅੱਜ ਟੋਪੀ ਵਾਲੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਕਹਿ ਕੇ ਪੁਕਾਰਦੇ ਆ। ਕਹਿੰਦੇ ਸ਼੍ਰੋਮਣੀ ਗੋਲ ਕਮੇਟੀ ਆ ਤੇ ਵੀਰੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਨਾ ਜਿੱਦਣ ਹੜ ਆਈ ਸੀ ਪੰਜਾਬ ਦੀ ਧਰਤੀ ਤੇ ਕਿਹੜਾ ਮਰਦੇ ਮਜਾਦ ਇਸ ਧਰਤੀ ਤੇ ਵਿਚਰਿਆ ਮੈਨੂੰ ਪਤਾ ਸਰਦਾਰ ਸੁਖਵੀਰ ਸਿੰਘ ਬਾਦਲ ਮੈਂ ਜਦੋਂ ਗਿਆ ਆਪਣੇ ਸੁਲਤਾਨਪੁਰ ਦੀ ਧਰਤੀ ਤੇ ਉੱਥੇ ਪਿੰਡਿਆ ਇੱਕ ਆਲੀ ਉਹ ਮੈਨੂੰ ਕਹਿਣ ਪਈ ਜਿਸ ਵੇਲੇ ਬੰਦ ਤੇ ਜਾਣਾ ਸੀ ਸਿਕਿਉਰਿਟੀ ਨੇ ਵੀ ਕਹਿਤਾ ਕਿ ਬਾਦਲ ਸਾਹਿਬ ਇਸ ਬੰਦ ਤੇ ਨਾ ਜਾਇਓ ਇਹ ਬੰਨ ਟੁੱਟ ਜਾਣਾ ਖਤਰਾ ਹੋ ਸਕਦਾ ਪਰ ਮਰਦੇ ਮੁਜਾਹਿਦ ਨੇ ਖਤਰਾ ਨਾ ਦੇਖਦੇ ਹੋਏ ਵੀ ਉਸ ਧਰਤੀ ਤੇ ਜਾ ਕੇ ਲੋਕਾਂ ਦੀ ਸਾਰ ਲਈ ਕੀ ਹੜਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੋਈ ਕਾਂਗਰਸੀ ਦੇਖਿਆ ਸੀ ਕੀ ਕੋਈ ਆਪ ਵਾਲਾ ਦੇਖਿਆ ਸੀ ਕੀ ਕੋਈ ਕਾਮਰੇਡ ਦੇਖਿਆ ਕੋਈ ਬੀਜਪੇ ਬੀਜੇਪੀ ਦੇਖੀ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਿਆ ਤੇ ਵੀਰੋ ਫੇਰ ਅੱਜ ਲੋਕਾਂ ਦੇ ਵਿੱਚ ਸਤਕਾਰ ਤੇ ਮਾਣ ਵੀ ਵਧਿਆ ਇੱਕ ਦਿੱਲੀ ਨੂੰ ਭੱਜ ਗਏ ਇੱਕ ਜਿਹੜੇ ਸੀ ਉਹ ਹਸਪਤਾਲਾਂ ਚ ਦਾਖਲ ਹੋ ਗਏ ਇਹਨਾਂ ਕੰਮਾਂ ਲਈ ਸਰਕਾਰ ਬਣਾਉਨੇ ਆ ਸਰਕਾਰ ਬਣਾਉਨੇ ਆ ਕਿ ਸਾਡੇ ਸੁੱਖਾਂ ਦੇ ਵਿੱਚ ਦੁੱਖਾਂ ਦੇ ਵਿੱਚ ਭਾਈਵਾਲ ਬਣੇ ਸੁੱਖ ਸਦਾ ਸਾਰੇ ਭਾਈਵਾਲ ਬਣਦੇ ਆ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਦਿਨ ਉਸੇ ਦਿਨ ਤੋਂ ਇਹ ਤਹੱਈਆ ਕੀਤਾ ਕਿ ਕੋਈ ਬੰਦਾ ਭੁੱਖਾ ਨਾ ਸੋਵੇ ਸਾਰੇ ਜਿੰਨੇ ਗੁਰਦੁਆਰਾ ਸਹਿਬਾਨ ਬਾਡਰ ਏਰੀਏ ਦੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਤੁਸੀਂ ਕੋਈ ਲੰਗਰ ਤੋਂ ਭੁੱਖਾ ਨਾ ਸੋਵੇਂ ਅੱਜ ਮੈਨੂੰ ਖੁਸ਼ੀ ਵੀ ਆ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਸਰਕਾਰ ਨਾ ਹੋਣ ਦੇ ਬਾਵਜੂਦ ਅੱਜ ਲੋਕਾਂ ਦੀ ਸਾਰ ਲਈ ਆ ਅੱਜ ਖਿੱਲਿਆਂ ਦੇ ਕਿੱਲੇ ਮਰਬਿਆਂ ਦੇ ਮਰਬੇ ਉਹਨਾਂ ਨੂੰ ਵੀ ਸਪਲਾਈ ਕੰਕੜਾ ਕੀਤਾ ਜਾ ਰਿਹਾ ਜਦੋਂ ਲੰਗਰਾਂ ਡੰਗਰਾਂ ਦੀ ਭੁੱਖ ਸੀਗੀ ਪੱਠੇ ਖਰਾਬ ਹੋ ਗਏ ਕੋਈ ਸਥਾਨ ਨਹੀਂ ਸੀ ਉਸ ਵੇਲੇ ਆਚਾਰ ਤੇ ਤੂੜੀ ਦਾ ਪ੍ਰਬੰਧ ਕੀਤਾ ਜਿਸ ਵੇਲੇ ਬਿਮਾਰੀ ਫੈਲਣ ਦਾ ਖਤਰਾ ਸੀ ਉਸ ਵੇਲੇ ਤੁਹਾਨੂੰ ਆ ਸਾਰੇ ਜਿਹੜੇ ਪੰਪ ਜੈ ਮੱਛਰ ਮਾਰਨ ਵਾਲੇ ਹੋਰ ਬਿਮਾਰੀਆਂ ਵਾਲੀਆਂ ਉਸ ਸਪਲਾਈ ਕੀਤੇ ਕੀ ਉਸ ਵੇਲੇ ਹੀ ਨਹੀਂ ਦੇਖਿਆ ਸੀ ਕਿ ਅਕਾਲੀਆਂ ਨੂੰ ਸਪਲਾਈ ਕਰਨਾ ਕੇਵਲ ਤਾਂ ਕੇਵਲ ਪੰਜਾਬ ਦੇਖਿਆ ਵੀਰੋ ਇਹ ਪੰਜਾਬ ਉਹ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਆ ਜਿਹੜੀ ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਦੀ ਆ ਸੋ ਮੈਂ ਤੁਹਾਨੂੰ ਇੱਕ ਨਿਮਰਤਾ ਸਹਿਤ ਹੋਰ ਵੀ ਬੇਨਤੀ ਕਰਨੀ ਚਾਹਨਾ ਕਿ ਜਦੋਂ ਆ ਸ਼ਤਾਬਦੀ ਦੇ ਸਮਾਗਮ ਅਸੀਂ ਸ਼ੁਰੂ ਕੀਤੇ ਸੀ ਮੈਂ ਉਹਦੇ ਵੀ ਕਿਹਾ ਸੀ ਕਿ ਸਰਕਾਰਾਂ ਆਪਣਾ ਕੰਮ ਕਰਨ ਤੇ ਅਸੀਂ ਆਪਣੀ ਕਮੇਟੀ ਨੂੰ ਆਪਣਾ ਕੰਮ ਕਰਨ ਦੇਣ ਤੇ ਮੈਂ ਕੱਲ ਆਨੰਦਪੁਰ ਦੀ ਧਰਤੀ ਤੇ ਗਿਆ ਤੇ ਮੈਨੂੰ ਇਸ ਗੱਲ ਦੀ ਸ਼ਰਮਸ਼ਾਰ ਵੀ ਹੋਣਾ ਪਿਆ ਕਿ ਮੰਤਰੀ ਉੱਥੇ ਦਾ ਜਿਹੜਾ ਕਹਿੰਦਾ ਮੇਰੀ ਕਮਾਂਡ ਦੇ ਵਿੱਚ ਇਸ ਸਟਾਪ ਦੀ ਮਨਾਉਣੀ ਆ ਸਤਲੋਜ ਦਾ ਜਿਹੜਾ ਉਹ ਵੱਡਾ ਪੋਲਿਆ ਤੁਸੀਂ ਵੀ ਜਾਣਦੇ ਆ ਸਰਕਾਰ ਦਾ ਪੈਚਵਰਕ ਲਾਉਣ ਤੋਂ ਵੀ ਲੰਬੇ ਹੋ ਗਏ ਸੋ ਵੀਰੋ ਮੇਰਾ ਕਹਿਣ ਤੋਂ ਭਾਵ ਅੱਜ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਯਤਨ ਕੀਤਾ ਜਾ ਰਿਹਾ ਬੋਲ ਕਬੋਲ ਬੋਲੇ ਜਾ ਰਹੇ ਆ ਧਾਮੀ ਦੇ ਪ੍ਰਤੀ ਬੋਲ ਕਬੋਲ ਬੋਲਦਾ ਮੈਂ ਤਾਂ ਸ਼ੋਮਣੀ ਕਾਲੀਦਲ ਦਾ ਸਿਪਾਹੀ ਆ ਸਿਪਾਹੀ ਰਹਿਣਾ ਆ ਤੇਰੀ ਜਰਨੈਲੀ ਖਤਮ ਹੋ ਜਾਣੀ ਪਰ ਸਿਪਾਹੀ ਨੇ ਸਿਪਾਹੀ ਬਣ ਕੇ ਸੇਵਾ ਕਰੀ ਤੁਰੇ ਜਾਣਾ ਸੋ ਮੈਂ ਨਿਮਰਤਾ ਸਹਿ ਤੁਹਾਨੂੰ ਬੇਨਤੀ ਕਰਨੀ ਚਾਹਣਾ ਕਿ ਇੱਕ ਇਤਿਹਾਸ 94 95 ਦਾ ਆ ਇੱਕ ਇਤਿਹਾਸ 225 ਦਾ ਆ ਤੁਸੀਂ ਇਹ ਮਾਝੇ ਦੇ ਬਾਰਸ ਇਤਿਹਾਸ ਬਣਾਉਣਾ ਜਾਣਦੇ ਆ ਆਪਣੇ ਇਤਿਹਾਸ ਤੇ ਵੀ ਫਕਰ ਕਰੋ ਇਹ ਡੇਢ ਸਾਲ ਦੇ ਵਿੱਚ ਕੋਈ ਪ੍ਰਾਪਤੀ ਨਹੀਂ ਹੋਣੀ ਭੌਰ ਤਾਂ ਕਬੂਤਰ ਦਾਣਾ ਤਾਂ ਇੱਥੋਂ ਚੋੱਕ ਕੇ ਗਿਆ ਨਾ ਛਤਰੀ ਬਗਾਨੀ ਤੇ ਜਾ ਕੇ ਬਹਿ ਗਿਆ ਤੇ ਜੇ ਲੰਬੀ ਦੇ ਵਿੱਚ ਔਣ ਸੀ ਜੇ ਪਾਰਟੀ ਵੱਡੀ ਸੀ ਤੇ ਫਿਰ ਉਹ ਕਬੂਤਰ ਅਕਾਲੀ ਦਲ ਦੇ ਚੌਕੇ ਲਗਾਏ ਨਾ ਅੱਜ ਆਪਾਂ ਨੂੰ ਲੋੜ ਆ ਭੰਪਣ ਦੀ ਲੋੜ ਆ ਕਿ ਚੰਗਾ ਕਿਹੜਾ ਮਾੜਾ ਕਿਹੜਾ ਮੈਂ ਜਾਤੀ ਕਰਦਾਰ ਕੁਛ ਹੀ ਨਹੀਂ ਕਦੇ ਕਿਸੇ ਦੀ ਵੀ ਕਰਦਾ ਪਰ ਤੁਹਾਨੂੰ ਭੰਪਣਾ ਪੈਣਾ ਕਿ ਜਿਹੜੇ ਕਬੂਤਰ ਚੋਗਾ ਚੁਗਦੇ ਸੀ ਅੱਜ ਜਾ ਕੇ ਕਿਹੜੀਆਂ ਛਤਰੀਆਂ ਤੇ ਬੈਠੇ ਆ ਸੋ ਵੀਰੋ ਮੈਂ 2-3 ਤੁਹਾਨੂੰ ਅਖੀਰ ਦੇ ਵਿੱਚ ਨਾਰੇ ਲਾਉਣੇ ਆ ਸਾਰਿਆਂ ਨੇ ਸਤਕਾਰ ਦੇ ਨਾਲ ਏਡੀ ਵੱਡੀ ਆਵਾਜ਼ ਦੇ ਵਿੱਚ ਉਹਨਾਂ ਜਿ ਘਾ ਰਹਿਆਂ ਦਾ ਜਵਾਬ ਦੇਣਾ ਕਿ ਇਹਨਾਂ ਨੂੰ ਪਤਾ ਲੱਗ ਜਾ ਕਿ ਧਰਮ ਤਾਨ ਦੇ ਲੋਕ ਮਨ ਬਣਾ ਕੇ ਬੀਬੀ ਸੁਖਮਿੰਦਰ ਕੌਰ ਧਰਮੀ ਫੌਜੀਆਂ ਦੀ ਜਿਹੜੀ ਬੀਬੀ ਸਾਡੀ ਉਸ ਬੀਬੀ ਨੂੰ ਆਪਾਂ ਅਸੈਂਬਲੀ ਦੇ ਵਿੱਚ ਭੇਜਣਾ ਮੈਂ ਕਹੂੰਗਾ ਤਾਜ ਬਦਲ ਦਿਓ ਤਖਤ ਬਦਲ ਦਿਓ ਤੁਸੀਂ ਗਾਣਾ ਟੋਪੀਆਂ ਵਾਲਿਆਂ ਦਾ ਰਾਜ ਬਦਲ ਦਿਓ ਤਾਜ ਬਦਲ ਦਿਓ ਤਖਤ ਬਦਲ ਦਿਓ ਤਾਜ ਬਦਲ ਦਿਓ ਤਖਤ ਬਦਲ ਦਿਓ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਅਕਾਲੀ ਦਲ ਬੋਲੇ ਈਸੋ ਨਿਹਾਲ ਅੰਤ ਦੇ ਵਿੱਚ ਧੰਨਵਾਦ ਵੀ ਕਰਦਾ ਪ੍ਰਧਾਨ ਜੀ ਦਾ ਬੜਾ ਕੁਝ ਕਿਹਾ ਜਾਂਦਾ ਪਰ ਪ੍ਰਧਾਨ ਜੀ ਨੇ 5 ਸਾਲ ਹੋ ਗਏ ਲਗਾਤਾਰ ਇਹ ਨਮਾਣੇ ਜਾਇ ਸਰੀਰ ਨੂੰ ਮਾਣ ਦਿੰਦੇ ਆ ਤੇ ਕਹਿੰਦੇ ਸੀ ਲਫਾਫਾ ਕਲ ਚੜਿਆ ਪਹਿਲਾਂ ਐਲਾਨ ਕਰਕੇ ਲੜਦੇ ਆ ਤੇ ਜਿਹੜੇ ਕਹਿੰਦੇ ਸੀ ਲਫਾਫਿਆਂ ਵਾਲੇ ਕੋਈ ਫੈਸਲਾ ਨਹੀਂ ਕਰ ਸਕੇ ਥੋੜੇ ਜਿਹਾ ਰਹਿ ਗਿਆ ਸਤਕਾਰ ਜੋ ਗਿਆ ਉਹਨਾਂ ਨੂੰ ਵੀ ਕਹਿਨੇ ਆ ਆਪਣੇ ਘਰ ਨੂੰ ਵਾਪਸ ਆ ਜਾਓ ਤਕੜੇ ਹੋ ਜੀਏ ਬਾਕੀ